ਖੁਸ਼ੀ ਆ ਕਿ ਮੇਰੇ ਭਰਾ ਜਿੰਨੇ ਵੀ ਸ਼ਹਿਰ ਵਾਸੀ ਅਤੇ ਮੇਰੇ ਵੀਰ ਯੂਨੀਅਨ ਦੇ ਪ੍ਰਧਾਨ ਆਏ ਨੇ ਸਾਰੇ, ਇਹਨਾਂ ਨੇ ਵੱਧ ਚੜ੍ਹ ਕੇ ਅੱਜ ਬਾਬਾ ਸਾਹਿਬ ਜੀ ਦਾ ਸਤਿਕਾਰ ਮਾਣ ਕੀਤਾ ਹੈ। ਇਹ ਇਹਨਾਂ ਨੇ ਬਾਬਾ ਸਾਹਿਬ ਦੀ ਖੁਸ਼ੀ ਮਨਾਈ ਆ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਹਿੰਦਾ ਕਿ ਇਹ ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜਨਾ ਚਾਹੁੰਦੇ ਸੀ, ਇਸ ਵਾਸਤੇ ਸਾਡੇ ਪੰਜਾਬ ਦੇ ਕਮਿਸ਼ਨਰ ਸਾਹਿਬ ਨੇ ਇੱਕ ਸਹੂਲਤ ਦਿੱਤੀ ਸੀ ਕਿ ਅਫਸਰ ਲਾ ਕੇ, ਪੁਲਿਸ ਨੂੰ ਲਾ ਕੇ ਸਾਡੇ ਬਾਬਾ ਸਾਹਿਬ ਦੀ ਸੁਵਿਧਾ ਵਾਸਤੇ ਇੱਥੇ ਪੁਲਿਸ ਲੱਗੀ ਹੋਈ ਆ ਅਤੇ ਲੰਗਰ ਚੱਲ ਰਿਹਾ। ਆਪਾਂ ਨੂੰ ਬਹੁਤ ਖੁਸ਼ੀ ਆ ਕਿ ਸਾਰੇ ਭੈਣ ਭਰਾ ਬੜੇ ਮਾਣ ਅਤੇ ਸਤਿਕਾਰ ਨਾਲ ਇਸ ਖੁਸ਼ੀ ਨੂੰ ਸ਼ਾਮਲ ਹੋ ਕੇ ਇਹ ਖੁਸ਼ੀ ਮਨਾ ਰਹੇ ਨੇ।
ਜੈ ਸ਼੍ਰੀ ਰਾਮ, ਜੈ ਭਾਰਤ, ਜੈ ਭੀਮ, ਜੈ ਸ਼ਿਵ ਸੈਨਾ। ਅੱਜ ਬਾਬਾ ਸਾਹਿਬ ਜੀ ਦਾ 144ਵਾਂ ਬਰਥਡੇ ਹੈ ਔਰ ਬਾਬਾ ਸਾਹਿਬ ਜੀ ਨੇ ਜੋ ਹਿੰਦੁਸਤਾਨ ਨੂੰ ਔਰ ਹਿੰਦੁਸਤਾਨ ਦੀ ਜਨਤਾ ਨੂੰ ਔਰ ਹਿੰਦੁਸਤਾਨ ਦੇ ਕਾਨੂੰਨ ਨੂੰ ਜੋ ਸੰਵਿਧਾਨ ਦਿੱਤਾ, ਅੱਜ ਅਸੀਂ ਉਸੇ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ। ਔਰ ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਹੈ, ਦੇਸ਼ ਵਾਸੀਆਂ ਨੂੰ ਇਹ ਅਪੀਲ ਹੈ ਕਿ ਇਸ ਬਾਬਾ ਸਾਹਿਬ ਦੇ ਜੋ ਸੰਵਿਧਾਨ ਬਣਾਏ ਹੋਏ ਨੇ, ਅਸੀਂ ਉਹਨਾਂ ਤੇ ਹੀ ਚੱਲ ਕੇ ਆਪਣੀ ਕਾਮਯਾਬੀ ਔਰ ਬਾਬਾ ਸਾਹਿਬ ਦੇ ਜਿਹੜੇ ਸੁਪਨੇ ਸੀ, ਉਹਨਾਂ ਨੂੰ ਪੂਰੇ ਕਰਨ ਵਾਸਤੇ ਅੱਜ ਮੈਦਾਨ ਦੇ ਵਿੱਚ ਖੜੇ ਹਾਂ। ਔਰ ਸਾਡੇ ਨਾਲ ਰਾਜੂ ਭਾਜੀ ਨੇ, ਜਿਹੜਾ ਦੇ ਅਧਿਅਕਸ਼ਤਾ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਵਾ। ਬਾਬਾ ਸਾਹਿਬ ਦੇ ਬਰਥਡੇ ਦੀ ਸਾਰੇ ਦੇਸ਼ ਵਾਸੀਆਂ ਨੂੰ ਔਰ ਸਭੀ ਨੌਜਵਾਨਾਂ ਨੂੰ ਲੱਖ ਲੱਖ ਵਧਾਈ ਹੋਵੇ। ਜੈ ਸ਼੍ਰੀ ਰਾਮ।